ਗਿਆ ਹੋਇਆ। ਅਸੀਂ ਤਾਂ ਇੱਕ ਆਪਣਾ ਅ, ਰੋਸ ਪ੍ਰਦਰਸ਼ਨ ਕਰਨਾ ਕਿ ਜਿਹੜੇ ਆ ਨਵੇਂ ਤੈ- ਤਿੰਨ ਕਾਲੇ ਕਾਨੂੰਨ ਹੋਰ ਲੈ ਆਂਦੇ ਆ, ਔਰ ਜਿਹਦੇ ਵਿੱਚ ਕਿ ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਦਫਾ ਇੱਕ ਸੌ ਚੁਤਾਲੀ ਡੀਸੀ ਸਾਹਿਬ ਲਾਉਂਦੇ ਹੁੰਦੇ ਸੀ, ਕਿ ਜਿਹੜੀ ਕਿ ਉਹ ਅੱਜ ਇਹਨਾਂ ਨੇ ਡੀਸੀ ਸਾਹਿਬ ਦੀ ਬਜਾਏ ਡਿਪਟੀ ਸਾਹਿਬ ਨੂੰ ਪਾਵਰ ਦੇ ਦਿੱਤੀ ਆ ਕਿ ਡੀਐਸਪੀ ਜਿਹੜਾ ਕਿ ਉਹ ਵੀ ਆਪਣੇ ਦਫਾ ਇੱਕ ਸੌ ਚੁਤਾਲੀ ਲਾ ਸਕਦਾ ਆ। ਇਹ ਜਿਹੜੇ ਕਾਨੂੰਨ ਇਦਾਂ ਦੇ ਖਤਰਨਾਕ ਲੈ ਕੇ ਆਉਣ ਡਏ ਆ, ਉਹ ਸਿਰਫ ਕਿਸਾਨਾਂ ਦੇ ਕਰਕੇ ਆਮ ਪਬਲਿਕ ਲਈ ਮਤਲਬ ਪਰੇਸ਼ਾਨ ਕਰਨ ਨੂੰ ਜਗ੍ਹਾ ਜਗ੍ਹਾ ਤੇ ਆਪੋ ਆਪਣੇ ਕਾਨੂੰਨ ਮਤਲਬ ਕਿ ਬਦਲਦੇ ਆ। ਜਿਹੜੇ ਥੱਲੇ ਤੋਂ ਥੱਲੇ ਅਫਸਰ ਨੂੰ, ਛੋਟੇ ਤੋਂ ਛੋਟੇ ਅਫਸਰ ਨੂੰ ਇਦਾਂ ਦੇ ਕਾਨੂੰਨ ਦੀ ਪਾਵਰ ਦਿੱਤੀ ਜਾਊਗੀ, ਉਹ ਪਬਲਿਕ ਆਮ ਜਿਹੜੀ ਉਹ ਕਿੱਥੇ ਜਾਊ?
ਪਰ ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਹੈ, ਲੋਕ ਜਿਹੜਾ ਇਸ ਦਿਨ ਨੂੰ ਪੂਰੀ ਆਜ਼ਾਦੀ ਤਰੀਕੇ ਨਾਲ ਮਨਾਉਂਦੇ ਨੇ, ਪਰ ਤੁਸੀਂ ਇਹ ਦਿਨ ਹੀ ਕਿਉਂ ਚੁਣਿਆ? ਕਿਉਂਕਿ ਪੰਦਰਾਂ ਅਗਸਤ ਤੋਂ ਬਜਾਏ ਹੋਰ ਵੀ ਕੋਈ ਦਿਨ।
ਦੇਖੋ, ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਹੈ, ਜੇ ਆਜ਼ਾਦ ਹੋਈਏ ਤਾਂ ਕੀ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ? ਉੱਥੇ ਸ਼ਾਂਤਮਈ ਅਸੀਂ ਬੈਠ ਨਹੀਂ ਸਕਦੇ ਦਿੱਲੀ? ਸਾਨੂੰ ਦਿੱਲੀ ਜਾਣ ਕਿਉਂ ਨਹੀਂ ਦਿੱਤਾ? ਅਸੀਂ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਹਾਂ। ਕੀ ਅਸੀਂ ਕੋਈ ਬਾਹਰਲੇ ਸੂਬੇ ਦੇ ਹਾਂ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ? ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ, ਜਿਹੜਾ ਕਿ ਰੋਡ ਹਜੇ ਤੱਕ ਵੀ ਬੰਦ ਕੀਤੇ ਹੋਏ ਆ, ਜਿਹੜਾ ਕਿ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ। ਉਹ ਰਸਤੇ ਖੋਲ੍ਹਣੇ ਚਾਹੀਦੇ ਆ। ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਰੋਡ ਬਣਾਉਣ ਲਈ ਹੁੰਦੀਆਂ, ਸਰਕਾਰਾਂ ਜਿਹੜੀਆਂ ਰੋਡ ਬੰਦ ਕਰਨ ਲਈ ਨਹੀਂ ਹੁੰਦੀਆਂ। ਉਹ ਸਰਕਾਰਾਂ ਜਿਹੜੀਆਂ ਰੋਡਾਂ ਦੇ ਉੱਤੇ ਕਿੱਲ ਗੱਡਣ ਲਈ ਨਹੀਂ ਹੁੰਦੀਆਂ। ਇਹ ਤਾਂ ਦੁਬਾਰਾ ਕਰਤੀਆਂ ਵੱਡੀਆਂ ਵੱਡੀਆਂ। ਮੇਰੇ ਖਿਆਲ ਤੇ ਇੰਨਾ ਪਾਕਿਸਤਾਨ ਦੇ ਬਾਰਡਰ ਤੇ ਰੋਕ ਨਹੀਂ ਹੋਣੀ ਜਿੰਨੀ ਸਾਡੀ ਹਰਿਆਣੇ ਤੇ ਪੰਜਾਬ ਤੇ ਰੋਕ ਲਾਈ ਗਈ ਆ। ਇੱਦਾਂ ਕਿਉਂ ਵੰਡੀਆਂ ਕਰਨ ਡਏ ਆ? ਇਹ ਜਿਹੜੀ ਸਰਕਾਰ ਆ ਸਾਡੇ 'ਚ ਆਪਸ ਵਿੱਚ ਹੀ ਭਾਈਚਾਰੇ 'ਚ ਫੁੱਟ ਪਾਉਂਦੀ ਆ। ਇਹ ਸਰਕਾਰ ਜਿਹੜੀ ਆ ਧੱਕਾਸ਼ਾਹੀ ਕਰਦੀ ਆ। ਇਹ
ਤੇ ਅ, ਕੀ ਲੱਗਦਾ ਹੈ, ਕਿਉਂਕਿ ਸਰਕਾਰ ਨੇ ਤਾਂ ਕਿਹਾ ਹੈ ਕਿ ਮੀਟਿੰਗ ਕਰੋ, ਬਹਿ ਕੇ ਇਸ ਗੱਲ ਦਾ ਹੱਲ ਹੁੰਦਾ ਹੈ, ਪਰ ਪ੍ਰੋਟੈਸਟ ਕਰਨ ਨਾਲ ਕੀ ਹੱਲ ਨਜ਼ਰ ਦਿਖਦਾ ਨਜ਼ਰ ਆ ਰਿਹਾ?
ਦੇਖੋ ਜੀ, ਕਦੇ ਅਸੀਂ ਨਾ ਕੀਤੀ ਹੋਵੇ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਨੀ, ਗੱਲਬਾਤ ਰਾਹੀਂ ਮਸਲਾ ਹੱਲ ਹੋਣਾ, ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ। ਸਰਕਾਰ ਕਿਉਂ ਨਹੀਂ ਦੁਬਾਰਾ ਟਾਈਮ ਦੇ ਰਹੀ?
ਪਰ ਜੇ ਗੱਲ ਕੀਤੀ ਜਾਵੇ ਕਿ ਪਿਛਲੀ ਵਾਰ ਜਦੋਂ ਅੰਦੋਲਨ ਕੀਤਾ ਗਿਆ ਕਿਸਾਨਾਂ ਵੱਲੋਂ, ਮੋਰਚਾ ਲਾਇਆ ਗਿਆ ਸੀ, ਉਸ 'ਚ ਜ਼ਰੂਰ ਕਾਮਯਾਬੀ ਮਿਲੀ ਸੀਗੀ, ਤੇ ਇਸ ਵਾਰ ਕੀ ਲੱਗਦਾ ਕਾਮਯਾਬੀ ਮਿਲੂ?
ਉਸੇ ਕਾਮਯਾਬੀ ਨੂੰ ਅਸੀਂ ਦੁਬਾਰਾ ਬਰਕਰਾਰ ਕਰਾਉਣਾ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਆਪ ਮੋਦੀ ਸਰਕਾਰ ਉਦੋਂ ਗਲਤੀ ਮੰਨੀ ਸੀ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਆ ਉਹ ਵਾਪਸ ਕੀਤੇ ਸੀ। ਉਹ ਲਾਗੂ ਕਿਉਂ ਨਹੀਂ ਕੀਤੇ ਗਏ? ਉਹ ਜਿਹੜੇ ਪਰਾਲੀ ਦਾ ਇੱਕ ਕਰੋੜ ਰੁਪਈਆ ਜੁਰਮਾਨਾ ਕਿਸਾਨ ਤੇ ਰੱਖਿਆ ਗਿਆ ਸੀ, ਜਿਹੜਾ ਕਿ ਪੋਲੂਸ਼ਨ ਬੋਰਡ ਨੇ ਇਹ ਦੱਸਿਆ ਕਿ ਕਿਸਾਨੀ ਦਾ ਜਿਹੜਾ ਸਿਰਫ ਢਾਈ ਪਰਸੈਂਟ ਪੋਲੂਸ਼ਨ ਆ ਖੇਤੀਬਾੜੀ ਦਾ, ਇਸ ਤੋਂ ਵੱਧ ਨਹੀਂ। ਯਾਰ ਪੋਲੂਸ਼ਨ ਤਾਂ ਹੈਗਾ ਆ ਇੰਡਸਟਰੀ ਦਾ, ਟਰਾਂਸਪੋਰਟ ਦਾ, ਤੇ ਕਿਸਾਨਾਂ ਦੇ ਉੱਤੇ ਥੋਪਿਆ ਜਾਂਦਾ। ਜਿਹੜੇ ਨੂੰ ਇੰਡਸਟਰੀ ਆ ਉਹ ਦਿਸਦੀ ਨਹੀਂ। ਕਮ ਸੇ ਕਮ ਚਿਮਨੀਆਂ ਇੱਧਰ ਧੂੰਆਂ ਦਿਨ ਰਾਤ ਚੌਵੀ ਘੰਟੇ ਕੱਢਦੀਆਂ, ਔਰ ਉਹਦੇ ਮੂਹਰੇ ਕੋਈ ਮੂੰਹ ਕਰਕੇ ਦਿਖਾ ਲੇ ਚਿਮਨੀ ਦੇ, ਜੇ ਦੋ ਮਿੰਟ ਕੋਈ ਸਾਹ ਲੈ ਜਾਓ ਤਾਂ ਗੱਲ ਕਰਿਓ। ਔਰ ਖੇਤੀ ਦੇ ਵਿੱਚ ਜਦੋਂ ਅਸੀਂ ਜੇ ਪਰਾਲੀ ਕੋਈ ਮਜਬੂਰੀ ਦੇ ਸਾਰਨ ਸਾੜਦਾ ਵੀ ਆ, ਉਹ ਕਿਸਾਨ ਉਹਦੇ ਵਿੱਚ ਆਪ ਖੁਦ ਤੁਰਿਆ ਫਿਰਦਾ ਹੁੰਦਾ, ਉਹਨੂੰ ਕਿੰਨਾ ਕੁ ਨੁਕਸਾਨ ਹੁੰਦਾ।
ਕੀ ਲੱਗਦਾ ਹੈ ਕਿ ਜਿਸ
ਇਹਨਾਂ ਨੂੰ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਬੈਠਿਆਂ ਨੂੰ ਜ਼ਿਆਦਾ ਧੂੰਆਂ ਲੱਗਦਾ ਖੇਤੀ ਦਾ।
ਅ, ਜਿਸ ਤਰ੍ਹਾਂ ਤੁਸੀਂ ਟਰੈਕਟਰ ਤਿਆਰ ਕੀਤੇ, ਅੱਧੇ ਪੰਜਾਬ 'ਚ ਹੋਰ ਵੀ ਜ਼ਿਲ੍ਹਿਆਂ 'ਚ ਤਿਆਰ ਹੋਏ ਨੇ?
ਦੇਖੋ, ਬਾਕੀ ਤਾਂ ਆਪਾਂ ਨੂੰ ਪਤਾ ਨਹੀਂ, ਆਪਣੀ ਦੁਆਬਾ ਕਿਸਾਨ ਵੈਲਫੇਅਰ ਕਮੇਟੀ ਵੱਲੋਂ ਇਹ ਟਰੈਕਟਰ ਤਿਆਰ ਕੀਤੇ ਗਏ ਆ ਤੇ ਅਸੀਂ ਆਪਣਾ ਜਿਹੜਾ ਰਾਊਂਡ ਕੱਢਣਾ ਆ ਤੇ ਸ਼ਾਂਤਮਈ ਢੰਗ ਨਾਲ ਕੱਢਣਾ ਆ। ਪਰ ਸਾਨੂੰ ਸ਼ੌਂਕ ਆ, ਅਸੀਂ ਮੰਨ ਲਓ ਕਿ ਇਹ ਉਹ ਟਰੈਕਟਰ ਆ ਜਿਹੜੇ ਕਿ ਵਗਦੇ ਦਰਿਆਵਾਂ ਵਿੱਚ ਦੀ ਲੰਘ ਜਾਂਦੇ ਆ, ਇਹ ਉਹ ਟਰੈਕਟਰ ਆ ਜਿਹੜੇ ਕਿ ਪਹਾੜਾਂ ਵਿੱਚ ਦੀ ਵੀ ਲੰਘ ਸਕਦੇ ਆ, ਪਹਾੜ ਚੀਰ ਕੇ ਵੀ ਲੰਘ ਸਕਦੇ ਆ, ਇਹ ਉਹੋ ਜਿਹੇ ਟਰੈਕਟਰ ਆ।
ਇੰਦਰ ਸਿੰਘ ਹੈ ਜੀ।
ਤੇਜਿੰਦਰ ਜੀ, ਟਰੈਕਟਰ ਤਿਆਰ ਕੀਤੇ ਗਏ ਨੇ ਤੇ ਇਹ ਕਿਵੇਂ ਤਿਆਰ ਕੀਤੇ ਗਏ ਨੇ, ਕੀ ਕੀ ਇਹਦੇ ਵਿੱਚ ਚੇਂਜਸ ਕੀਤੇ ਗਏ ਨੇ, ਪਹਿਲਾਂ ਇਹ ਦੱਸੋ।
ਹਾਂਜੀ। ਇਹਨਾਂ 'ਚ ਵੱਲੋਂ ਆਪਣੇ ਬੰਪਰ ਮੋਡੀਫਿਕੇਸ਼ਨ ਕੀਤੀ ਆ, ਯਾਨੀ ਬੈਰੀਕੇਡ ਪਿਛਲੀ ਵਾਰ ਲੈ ਕੇ ਗਏ ਸੀ, ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਦੇ ਸ਼ੋਆਂ ਦਾ, ਤੇ ਇਹਨਾਂ ਨੇ ਯਾਨੀ ਕਿ ਅੱਗੇ ਨਾਲੋਂ ਐਕਸਟੈਂਡ ਕੀਤੇ, ਵੱਡੇ ਕੀਤੇ ਆ ਬੰਪਰ, ਦੂਜੀ ਇਹਨਾਂ ਦੀ ਪਾਵਰ ਵਧਾਈ ਹੈ।
ਤੇ ਇਹ ਟਰੈਕਟਰ ਤਿਆਰ ਕਰਨ ਦਾ ਕਾਰਨ ਕੀ ਹੈ?
ਤਿਆਰ ਕਰਨ ਦਾ ਕਾਰਨ ਇਹ ਹੈ, ਸਰਕਾਰਾਂ ਕਦੀ ਗੱਲ ਹੀ ਨਹੀਂ ਮੰਨਦੀਆਂ। ਜੇ ਹੁਣ ਤੁਹਾਡੇ ਸਾਹਮਣੇ ਛੱਬੀ ਜਨਵਰੀ ਦੇ ਪਹਿਲਾਂ ਕਿੰਨਾ ਕੁਛ ਹੋ ਵੜਿਆ ਆ, ਜੇ ਉਹ ਤੋਂ ਵੀ ਨਹੀਂ ਅਕਲ ਆਈ ਸਰਕਾਰ ਨੂੰ, ਹੋਰ ਇਹ ਤੋਂ ਪਰੇ ਕੀ ਆ।
ਤੇ ਕੀ ਲੱਗਦਾ ਹੈਗਾ ਕਿ ਜਿਹੜਾ ਟਰੈਕਟਰ ਮਾਰਚ ਪੰਦਰਾਂ ਤਰੀਕ ਨੂੰ ਕੱਢਣ ਦਾ ਐਲਾਨ ਕੀਤਾ ਹੈ ਕਿਸਾਨਾਂ ਵੱਲੋਂ, ਲੱਗ ਨਹੀਂ ਰਿਹਾ ਆਜ਼ਾਦੀ ਦੇ ਦਿਨ ਦੇ ਦਿਨ ਹੀ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਇਸ ਦਿਨ ਨੂੰ ਤਾਂ ਲੋਕ ਜਿਹੜਾ ਪੂਰਾ ਭਾਰਤ ਮਨਾਉਂਦਾ ਹੈ?
ਬਿਲਕੁਲ ਜੀ, ਪਰ ਚੱਕਰ ਇਹ ਆ, ਸਾਨੂੰ ਆਜ਼ਾਦੀ ਮਿਲੀ ਕਿੱਦਣ ਆ ਜੀ? ਸੰਤਾਲੀ ਤੋਂ ਹੁਣ ਤੱਕ ਲੈ ਕੇ ਆਹੀ ਚੀਜ਼ਾਂ ਚੱਲਣ ਡਈਆਂ, ਇੱਕੋ ਹੀ ਧਰਨੇ, ਇੱਕੋ ਹੀ ਮੁੱਦੇ ਆ ਜਿਹੜੇ ਹਜੇ ਤੱਕ ਚੱਲਦੇ ਪਏ ਆ, ਕੋਈ ਮੁੱਦਾ ਵੱਖਰਾ ਨਹੀਂ ਗਾ। ਜਾਂ ਤਾਂ ਮੁੱਦਿਆਂ ਦਾ ਕੋਈ ਫਰਕ ਪੈ ਗਿਆ ਹੋਵੇ ਇੰਨੇ ਚਿਰਾਂ 'ਚ, ਪੰਜਾਹ ਪਝੱਤਰ ਸਾਲ ਹੋ ਗਏ ਆ ਲਗਭਗ, ਮੁੱਦੇ ਉੱਥੇ ਦੇ ਉੱਥੇ ਖੜੇ ਆ। ਜਿੱਦਾਂ ਹੁਣ ਕਹਿ ਦਿੰਦੇ ਆਪਣੇ ਜੀ ਕਿਸਾਨ ਧੂੰਆਂ ਕਰਦੇ ਆ, ਲਾ ਲਓ ਕਿੰਨੇ ਚਿਰਾਂ ਦੀ ਖੇਤੀ ਹੋਣ ਡਈ ਆ, ਅੱਗ ਬਾਲਦੇ ਆ, ਉਦੋਂ ਨਹੀਂ ਪ੍ਰਦੂਸ਼ਣ ਹੋਇਆ। ਜਦੋਂ ਦੀਆਂ ਫੈਕਟਰੀਆਂ ਹੋਈਆਂ, ਵੀਹਾਂ ਪੱਚੀਆਂ ਸਾਲਾਂ 'ਚ ਪ੍ਰਦੂਸ਼ਣ ਹੋਇਆ ਆ। ਤੇ ਹੁੰਦਾ ਵੀ ਹਮੇਸ਼ਾ ਵੱਡੇ ਸ਼ਹਿਰਾਂ 'ਚ ਆ, ਪਿੰਡਾਂ 'ਚ ਆ ਜਾਓ ਤੁਹਾਨੂੰ ਕੋਈ ਪੋਲਿਊਸ਼ਨ ਨਹੀਂ ਮਿਲੂਗਾ।
ਕੀ ਲੱਗਦਾ ਹੈ ਕਿ ਟਰੈਕਟਰ ਮਾਰਚ ਕੱਢਣ ਨਾਲ ਕੋਈ ਫਰਕ ਪਏਗਾ?
ਪਿਆ ਜੀ, ਛੱਬੀ ਨੂੰ ਚੰਗੀ ਤਰ੍ਹਾਂ ਪਿਆ ਸੀਗਾ ਫਰਕ ਤਾਂ, ਇੱਕ ਕਿਸਮ ਦੀ ਇਹਨਾਂ ਦੀ ਸੰਘੀ ਨੱਪ ਹੁੰਦੀ ਆ ਜੀ।
ਪਰ ਹਰਿਆਣੇ ਬਾਰਡਰ ਤੋਂ ਤਾਂ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਨਹੀਂ, ਉਹਨਾਂ ਨੇ ਫਿਰ ਚ- ਚਿੱਟੀਆਂ ਝੰਡੀਆਂ ਕਾਹਦੀ ਮੂਹਰੇ ਲਾਈਆਂ, ਜਾਂ ਤਾਂ ਫਿਰ ਹੱਥੋਂ ਪਾਈ ਹੋ ਜਾਣ ਸਿੱਧੇ ਹੀ। ਚੱਕਰ ਇਹ ਆ ਨਾ, ਸਾਡੇ ਕਿਸਾਨ ਹੈਗੇ ਨਰਮ ਦਿਲ ਸਾਰੇ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀਆਂ ਵੀ ਔਲਾਦਾਂ ਆ ਤੇ ਉਹਨਾਂ ਦੀਆਂ ਵੀ ਆ, ਇਸ ਕਰਕੇ ਨਹੀਂ ਕੁਛ ਇੰਨਾ ਗਲਤ ਸਟੈਪ ਚੱਕਦੇ। ਨਹੀਂ ਤਾਂ ਇਹਨਾਂ ਦੇ ਮੂਹਰੇ ਕੀ ਇਹ ਚੀਜ਼ ਅੜਦੀ ਆ। ਜੇ ਹੁਣ ਫੌਜੀ ਉਹ ਵੀ ਕਿਸਾਨ ਹੀ ਆ।
ਕਿੰਨੇ ਕੁ ਟਰੈਕਟਰ ਤਿਆਰ ਕੀਤੇ ਗਏ ਨੇ?
ਟਰੈਕਟਰ ਜੀ ਸਾਡੇ ਗਰੁੱਪ ਵੱਲੋਂ ਘੱਟੋ ਘੱਟ ਵੀਹ ਕੁ ਟਰੈਕਟਰ ਆ ਜੀ। ਹਾਂ
ਅੱਛਾ, ਤੇ ਇੱਕ ਖਾਸ ਟਰੈਕਟਰ ਤਿਆਰ ਕੀਤਾ ਲਾਲ ਰੰਗ ਦਾ, ਇਹ ਕਾਹਦੇ ਲਈ ਹੈ?
ਹਾਂਜੀ, ਇਹ ਆਪਣਾ ਇੱਦਾਂ ਜਿੱਦਾਂ ਹੁਣ ਮੂਹਰੇ ਕਿੱਲਾ ਕਿੱਲਾ ਲਾ ਦਿੰਦੇ ਆ ਜਾਂ ਟੋਏ ਪੱਟ ਦਿੰਦੇ ਆ, ਇਹ ਉਹਨਾਂ ਨੂੰ ਨਾਲ ਹੀ ਲੈਵਲ ਕਰਕੇ ਕਰਨ ਨੂੰ ਆ।
ਮਤਲਬ ਜਿੱਦਾਂ ਸਲੈਪਾਂ ਲਾ ਦਿੰਦੇ ਨੇ ਸੀਮੈਂਟ ਦੀਆਂ, ਉਹਨੂੰ ਵੀ ਹਟਾ ਸਕਦਾ?
ਹਾਂਜੀ ਹਾਂਜੀ, ਸਭ ਕੁਝ ਤੱਕ ਉਹਨੂੰ ਵੀ ਬੜੇ ਆਰਾਮ ਨਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਜਸਵਿੰਦਰ ਸਿੰਘ ਕਾਲਾ ਉਹਦਾ ਕਹਿੰਦੇ ਜੀ।
ਤੁਸੀਂ ਜਿਹੜਾ ਟਰੈਕਟਰ ਤਿਆਰ ਕੀਤੇ ਨੇ ਤੇ ਕਿੰਨੇ ਕੁ ਟਰੈਕਟਰ ਤੁਸੀਂ ਹੁਣ ਤੱਕ ਤਿਆਰ ਕਰ ਚੁੱਕੇ ਹੋ?
ਹਾਂਜੀ। ਭਾਈ ਟਰੈਕਟਰਾਂ ਦੀ ਤਾਂ ਕੋਈ ਗਿਣਤੀ ਨਹੀਂ ਉਹਨੇ ਤਿਆਰ ਕੀਤੇ। ਠੀਕ ਹੈ ਜੀ, ਜੇ ਹਰੇਕ ਤਰ੍ਹਾਂ ਦੇ ਤਿਆਰ ਕੀਤੇ, ਕੋਈ ਇਦਾਂ ਦਾ ਨਹੀਂ ਕਿ ਇੱਕ ਤਰ੍ਹਾਂ ਦਾ।
ਤੇ ਕੀ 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 ਇਹਦੇ ਵਿੱਚ ਫੀਚਰ ਚੇਂਜ ਕੀਤੇ ਗਏ ਨੇ, ਜਾਂ ਕੀ ਲੱਗਦਾ ਕਿ ਇਹ ਜਿਹੜੇ ਟਰੈਕਟਰ ਦੇ ਜਿਹੜੇ ਤੁਸੀਂ ਤਿਆਰ ਕੀਤੇ ਬਾਕੀ ਟਰੈਕਟਰ ਨਾਲੋਂ ਤੇਜ਼ ਨੇ?
ਬਿਲਕੁਲ ਭਾਜੀ, ਤੇਜ਼ ਵੀ ਆ ਤੇ ਪਾਵਰਫੁੱਲ ਵੀ ਆ ਜੀ। ਠੀਕ ਹੈ ਜੀ, ਜਿੱਦਾਂ ਹੁਣ ਮੰਨ ਲਓ ਆਹੀ ਟਰੈਕਟਰ ਆ ਜੀ, ਠੀਕ ਹੈ ਜੀ, ਇਹਦੇ ਮੂਹਰੇ ਜੋ ਕੁਛ ਵੀ ਆ ਜਾਵੇ, ਜੋ ਕੁਛ ਵੀ ਆ ਜਾਵੇ ਮੰਨ ਲਓ ਹਨਾ, ਤੇ ਉਹ ਸਾਰਾ ਕੁਝ ਪਰੇ ਕਰੂਗਾ।
ਹੂੰ। ਇੱਧਰ ਆਓ।
ਤੇ ਕਿੱਦਾਂ ਇਹਦੇ ਮਗਰ ਅ, ਕਿੱਦਾਂ ਪਰੇ ਕਿਵੇਂ ਕਰੇਗਾ?
ਠੀਕ ਹੈ ਜੀ।
ਕਿਉਂਕਿ ਇਹਦੇ ਅੱਗੇ ਜ਼ਰੂਰ ਲੋਹੇ ਦਾ ਅਗਰ ਤੁਸੀਂ ਬਣਾਇਆ ਹੈ, ਪਰ ਉਹਨਾਂ ਵੱਡੀ ਵੱਡੀ ਉੱਥੇ ਅ, ਅਗਰ ਸੀਮੈਂਟ ਦੀ ਸਲੈਬਾਂ ਹੁੰਦੀਆਂ, ਉਹਨੂੰ ਕਿਵੇਂ ਪਰੇ ਕਰਦੇ?
ਭਾਜੀ ਹਾਂਜੀ। ਭਾਜੀ, ਇਹਦੇ ਥੱਲੇ ਕਰਾਹ ਵੀ ਲੱਗਾ ਆ, ਜੋ ਵੀ ਮੂਹਰੇ ਧੱਕਣ ਨੂੰ ਉਹਨਾਂ ਦੀ ਪਾਵਰ ਇੰਨੀ ਕੁ ਜ਼ਿਆਦਾ ਕਰਤੀ ਆ ਕਿ ਚਾਹੇ ਸੀਮੈਂਟ ਆ ਜਾਵੇ, ਬੈਰੀਕੇਡ ਆ ਜਾਵੇ, ਜੋ ਕੁਛ ਵੀ ਆ ਜਾਵੇ, ਪਰੇ ਹੀ ਕਰੂਗਾ ਜੀ। ਠੀਕ ਹੈ ਜੀ।
ਤੇ ਅ, ਕਿੰਨਾ ਕੁ ਖਰਚਾ ਆਉਂਦਾ ਇਸ ਨੂੰ ਤਿਆਰ ਕਰਨ ਨੂੰ?
ਖਰਚਾ ਤਾਂ ਭਾਜੀ।
ਇੱਕ ਹੀ ਟਰਾਲੀ ਇੱਧਰ।